ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਬਹੁਤ ਮਕਬੂਲ ਹੈ ਪੰਜਾਬੀ ਦੇ ਵਿੱਚ, ਉਹ ਬੋਲੀ ਜਾਂਦੀ ਹੈ, ਤੂੰ ਕੌਣ ਮੈਂ ਖਾਹ ਮਖਾਹ। ਇੱਕ ਚੈਨਲ ਚੱਲਦਾ ਹੈ ਬੂਟਾ ਗਰਾਰੇ ਵਾਲਾ, ਅਮਰਗੜ੍ਹ ਦਾ ਇਹ ਨੌਜਵਾਨ ਹੈ ਤੇ ਇਹਨੇ ਮਿੰਦਾ ਲਲਾਰੀ ਫਿਲਮ ਦੇ ਵਿੱਚ ਕੰਮ ਕੀਤਾ ਹੋਇਆ। ਤੇ ਹੁਣ ਇਹ ਛੋਟੀਆਂ ਜਿਹੜੀਆਂ ਫਿਲਮਾਂ ਹੁੰਦੀਆਂ ਨੇ ਸ਼ੂਟ, ਟੈਲੀਫਿਲਮਾਂ ਜਿਹਨੂੰ ਕਹਿੰਦੇ, ਉਹਦੇ ਵਿੱਚ ਠਰਕੀ ਬਾਬਾ ਇਹੋ ਜਿਹੀਆਂ ਕਰਤੂਤਾਂ ਇਹ ਬੰਦੇ ਕਰਦੇ ਆ। ਜਿਹੜਾ ਚੰਦਭਾਨ ਦਾ ਮਸਲਾ ਹੈਗਾ, ਇਹ ਵੀ ਉੱਥੇ ਗਿਆ ਹੋਣਾ ਕੁਲਦੀਪ ਸਰਪੰਚ ਦੀ ਇੰਟਰਵਿਊ ਲੈਣ ਵਾਸਤੇ ਜਾਂ ਉਹ ਗਮਦੂਰ ਧਨਾੜ ਦੀ ਇੰਟਰਵਿਊ ਲੈਣ ਵਾਸਤੇ। ਮੈਂ ਬੀਬਾ ਗਗਨ ਕੌਰ ਜਿਹੜੀ ਹੈ ਉਹਦੇ ਬਾਰੇ ਗੱਲ ਕਰੀ ਸੀ, ਇੱਕ ਗੁਰਪ੍ਰੀਤ ਕੋਟਲੀ ਬਾਰੇ ਗੱਲ ਕਰੀ ਸੀ, ਇਹਦਾ ਤਾਂ ਨਾਂ ਲਿਆ ਹੀ ਨਹੀਂ ਆਪਾਂ। ਤੇ ਇਹ ਸੋਚਦਾ ਹੋਣਾ ਵੀ ਵਹਿੰਦੀ ਗੰਗਾ ਦੇ ਵਿੱਚ ਹੱਥ ਧੋ ਲਏ ਜਾਣ ਤਾਂ ਵਧੀਆ ਹੁੰਦਾ, ਕਿਉਂਕਿ ਫਿਲਮਾਂ ਦੇ ਵਿੱਚ ਤਾਂ ਕੋਈ ਬਹੁਤਾ ਰੋਲ ਮਿਲਦਾ ਨਹੀਂ ਛੇਤੀ। ਔਰ ਇੱਕ ਇਹਨੇ ਗੱਲ ਕਹੀ, ਕਹਿੰਦਾ ਜਿਹੜੇ ਡਿਪਰੈਸ਼ਨ ਦਾ ਸ਼ਿਕਾਰ ਨੇ, ਕਹਿੰਦਾ ਉਹਨੂੰ ਫਿਲਮਾਂ ਵਿੱਚ ਕੰਮ ਮਿਲ ਜਾਣਾ ਚਾਹੀਦਾ। ਕਾਕਾ, ਬੰਦੇ ਦਾ ਪੁੱਤ ਬਣ ਕੇ ਨਾ ਗੱਲ ਸੁਣੀਂ ਧਿਆਨ ਦੇ ਨਾਲ। ਹੈਗਾ ਤਾਂ ਤੂੰ ਜੱਟਾਂ ਦਾ ਮੁੰਡਾ, ਪਰ ਤੇਰੀ ਕਰਤੂਤ ਜੱਟਾਂ ਵਾਲੀ ਹੈ ਨਹੀਂ। ਤੂੰ ਸਿੱਧਾ ਕਹਿ ਵੀ ਗਿਆਨੀ ਜੀ, ਮੈਂ ਫਿਲਮਾਂ ਵਿੱਚ ਕੰਮ ਕਰਦਾ, ਮੈਂ ਭੰਡ ਭੁੰਡ ਦਾ ਰੋਲ ਕਰਨਾ ਹੁੰਦਾ, ਠਰਕੀ ਬਾਬੇ ਦਾ ਰੋਲ ਕਰਨਾ ਹੁੰਦਾ, ਤੇ ਮੇਰੀ ਪ੍ਰਮੋਸ਼ਨ ਕਰ ਦਿਓ, ਮੈਂ ਉਦਾਂ ਹੀ ਕਰ ਦਿੰਦਾ। ਐਦਾਂ ਨਾ ਕੋਈ ਗੱਲ ਦਾ ਸਵਾਦ ਜਿਹਾ ਨਹੀਂ ਹੁੰਦਾ। ਫਿਰ ਕਹਿੰਦਾ ਜੀ ਅਸੀਂ ਗਮਦੂਰ ਦਾ ਪੱਖ ਲਿਆ, ਸਾਨੂੰ ਵਿਕਾਊ ਮੀਡੀਆ ਕਹਿੰਦਾ। ਤੁਹਾਨੂੰ ਕੌਣ ਕਹਿੰਦਾ? ਤੇਰਾ ਤਾਂ ਨਾਮ ਮੈਂ ਲਿਆ ਹੀ ਨਹੀਂ, ਉਦਾਂ ਮੈਂ ਤੇਰਾ ਨਾਂ ਹੁਣ ਲੈ ਦਿੰਨਾ। ਜੇ ਤੈਨੂੰ ਪ੍ਰਮੋਸ਼ਨ ਚਾਹੀਦੀ ਹੈ ਤਾਂ ਮੈਂ ਕਹਿ ਦਿੰਦਾ ਕੁਝ ਲੋਕਾਂ ਨੂੰ ਵੀ ਆ ਅਮਰਗੜ੍ਹ ਦਾ ਮੁੰਡਾ ਹੈ, ਠਰਕੀ ਬਾਬਾ ਫਿਲਮਾਂ ਇਹੋ ਜਿਹੀਆਂ ਬਣਾਉਂਦਾ ਇਹ, ਤੇ ਇਹਦੀ ਮਾੜੀ ਮੋਟੀ ਗੱਲਬਾਤ ਸੁਣ ਲਿਆ ਕਰੋ, ਕੋਈ ਫਿਲਮ 'ਚ ਇਹਨੂੰ ਰੋਲ ਦੇ ਦਊਗਾ। ਜਿੱਦੇ ਬੂਟਾ ਸਿੰਘ ਨੂੰ ਡਿਪਰੈਸ਼ਨ ਹੋ ਗਿਆ ਨਾ, ਗੱਲ ਚੇਤੇ ਰੱਖਿਓ, ਸੂਰਜ ਕਿੱਧਰੋਂ ਚੜ੍ਹਦਾ, ਇਹ ਗੱਲ ਚੇਤੇ ਰੱਖ ਲਿਓ। ਅਸੀਂ ਤਾਂ ਫਾਨੇ ਆ, ਜਿੱਥੇ ਵੀ ਅੜ ਜਾਂਦੇ ਨਾ ਉੱਥੇ ਚੀਕਾਂ ਪੈਂਦੀਆਂ ਨੇ। ਤੁਸੀਂ ਐਡੇ ਵੱਡੇ ਪੱਤਰਕਾਰ ਥੋੜ੍ਹੀ ਹੋ ਵੀ ਤੁਸੀਂ ਪਿੰਡ ਵਿੱਚ ਜਾ ਕੇ ਮਸਲਾ ਉਲਝਾਓ ਜਾਂ ਤੁਸੀਂ ਵਿਕੋ, ਤੁਹਾਡੀ ਬੋਲੀ ਲੱਗੇ। ਐਡੀ ਔਕਾਤ ਤੁਹਾਡੀ ਕਿੱਥੇ ਹੈ? ਰਹੀ ਗੱਲ ਮੇਰੀ, ਮੈਨੂੰ ਇੰਨਾ ਕੁ ਪਤਾ ਹੈ ਵੀ ਜੇ ਅਸੀਂ ਪ੍ਰਸ਼ਾਦਾ ਛਕਣਾ ਨਾ, ਅਸੀਂ ਛਕਾਂਗੇ ਭਾਈ ਲਾਲੋ ਦੇ ਘਰ। ਜੇ ਸਬਕ ਸਿਖਾਵਾਂਗੇ ਨਾ ਤਾਂ ਮਲਕ ਭਾਗੋ ਨੂੰ, ਜਿਹੜੇ ਧਨਾੜ ਗਮਧੂਰੇ ਦੀਆਂ ਤੁਸੀਂ ਗੱਲਾਂ ਕਰਦੇ ਹੋ ਕਿ ਉਹ ਐਡਾ ਅਮੀਰ ਹੈ ਨਹੀਂ ਕਿ ਕਿਸੇ ਨੂੰ ਕੋਈ ਦੇ ਸਕੇ। ਤੀਹ ਕਿੱਲੇ ਜ਼ਮੀਨ ਹੈ, ਸ਼ੈਲਰ ਲੱਗੇ ਨੇ ਉਹਦੇ, ਕਿੱਦਾਂ ਐਮ ਐਲ ਏ ਦੇ ਨਾਲ ਬੈਠਾ, ਫੋਟੋਆਂ ਵਾਇਰਲ ਹੁੰਦੀਆਂ ਨੇ, ਟੈਂਡਰ ਲੈਂਦਾ ਵੱਡੇ ਵੱਡੇ, ਐਵੇਂ ਥੋੜੀ ਸ਼ੈਲਰ ਲੱਗੇ। ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ ਮਲਕ ਭਾਗੋ ਦੇ ਘਰ ਜਾ ਕੇ ਮਾਲਪੂੜੇ ਛਕੀਏ? ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਜਦੋਂ ਅਸੀਂ ਮਲਕ ਭਾਗੋ ਦੇ ਘਰ ਜਾਵਾਂਗੇ ਨਾ, ਦੁੱਧ ਦਾ ਦੁੱਧ ਤੇ ਖੂਨ ਦਾ ਖੂਨ ਨਿਤਾਰ ਕੇ ਰੱਖ ਦਿਆਂਗੇ। ਅਸੀਂ ਦੱਸ ਦਿਆਂਗੇ ਵੀ ਮਲਕ ਭਾਗੋ ਦੀ ਜਿਹੜੀ ਕਮਾਈ ਹੈ ਉਹ ਗਰੀਬਾਂ ਦਾ ਖੂਨ ਚੂਸ ਕੇ ਇਕੱਠੀ ਕੀਤੀ ਹੋਈ ਹੈ। ਸਾਡੇ ਵਿੱਚ ਹਿੰਮਤ ਹੈਗੀ ਹੈ। ਗੱਲ ਇਹ ਨਹੀਂ, ਮੇਰਾ ਤਾਂ ਮੁੱਦਾ ਹੀ ਨਹੀਂ। ਅਸੀਂ ਤਾਂ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਚੰਦਭਾਨ ਦਾ ਮੁੱਦਾ ਹੈਗਾ ਉਹਨੂੰ ਤੁਸੀਂ ਹੋਰ ਕੋਈ ਰੰਗਤ ਨਾ ਦਿਓ, ਉਹਨੂੰ ਜਾਤੀਵਾਦ ਦਾ ਮਸਲਾ ਨਾ ਬਣਾਓ। ਦੋ ਪਿੰਡ ਦੇ ਵਿੱਚ ਇਨਸਾਨ ਆਪਸ ਵਿੱਚ ਝਗੜੇ ਨੇ, ਛੋਟਾ ਜਿਹਾ ਰੌਲਾ ਸੀ, ਉਹਨੂੰ ਸੁਲਝਾ ਦਿੱਤਾ ਜਾਵੇ। ਜਿਹੜੀ ਭਾਈਚਾਰਕ ਸਾਂਝ ਹੈ ਉਹਨੂੰ ਖਰਾਬ ਨਾ ਕਰੋ। ਮੈਂ ਤਾਂ ਇੰਨੀ ਗੱਲ ਕਹੀ ਹੈ। ਔਰ ਇੰਨੀ ਕੁ ਮੈਨੂੰ ਸਮਝ ਲੱਗ ਗਈ ਵੀ ਤੀਰ ਛੱਡਿਆ ਹੋਇਆ ਟਿਕਾਣੇ ਤੇ ਲੱਗ ਗਿਆ। ਜਦੋਂ ਮੈਂ ਕਿਹਾ ਸੀ ਨਾ ਬਕਾਊ ਮੀਡੀਆ, ਜਿਹੜੇ ਬਕਾਊ ਸੀ ਉਹ ਤੜਫ ਉੱਠੇ। ਤੇ ਕਾਕਾ ਤੈਨੂੰ ਮੈਂ ਬੇਨਤੀ ਕਰ ਦਿੰਦਾ, ਮੈਂ ਵੈਸੇ ਬੇਨਤੀ ਬਹੁਤ ਘੱਟ ਕਰਦਾ ਹੁੰਦਾ, ਤੁਹਾਡੇ ਵਰਗਿਆਂ ਨੇ ਨਾ ਅਸਲ ਜੱਟਾਂ ਦਾ ਜਲੂਸ ਕੱਢਤਾ। ਤੁਹਾਡੇ ਵਰਗਿਆਂ ਨੇ, ਜਿਹੜੇ ਅਸਲ ਜੱਟ ਨੇ ਨਾ ਖੇਤੀ ਕਰਨ ਵਾਲੇ, ਉਹ ਤੁਹਾਡੇ ਵਰਗੇ ਨਚਾਰ ਨਹੀਂ ਹੈਗੇ। ਤੂੰ ਕਿੱਡਾ ਕੁ ਪੱਤਰਕਾਰ ਹੈ ਮੈਨੂੰ ਮੱਤਾਂ ਦੇਣ ਲੱਗਾ ਹੋਇਆ? ਮੈਂ ਤੇਰੀ ਗੱਲ ਵੈਸੇ ਪਹਿਲਾਂ ਕੀਤੀ ਨਹੀਂ ਸੀ, ਅੱਜ ਜਦੋਂ ਤੇਰੀ ਵੀਡੀਓ ਮੈਨੂੰ ਕਿਸੇ ਨੇ ਭੇਜੀ ਨਾ ਉਦੋਂ ਕਰਨ ਲੱਗਾ। ਤੇਰੀ ਪ੍ਰਮੋਸ਼ਨ ਕਰ ਦਿੰਦੇ ਆ, ਕੋਈ ਗੱਲ ਨਹੀਂ, ਠੀਕ ਹੈ, ਤੈਨੂੰ ਚਾਰ ਪੈਸਿਆਂ ਦਾ ਕੰਮ ਮਿਲ ਜੇ। ਕੰਨ ਵਿੱਚ ਮੁੰਦਰੀ ਪਾ ਕੇ ਨਾ ਜਿਉਣਾ ਮੋੜ ਨਹੀਂ ਕੋਈ ਬਣ ਜਾਂਦਾ ਹੁੰਦਾ। ਆਪਣੀ ਔਕਾਤ ਵਿੱਚ ਰਿਹਾ ਕਰੋ। ਠਰਕੀ ਬਾਬਾ ਫਿਲਮਾਂ ਬਣਾਉਣੀਆਂ ਨੇ, ਬਣਾ ਕੇ ਚਾਰ ਪੈਸੇ ਕਮਾਓ, ਖਾਓ, ਐਸ਼ ਕਰੋ। ਤੇ ਐਡੀ ਤੁਹਾਡੀ ਔਕਾਤ ਨਹੀਂ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ। ਤੂੰ ਕੁਲਦੀਪ ਸਰਪੰਚ ਦੇ ਘਰ ਜਾ ਕੇ ਇੰਟਰਵਿਊ ਕੀਤੀ ਹੋਣੀ ਹੈ, ਪਤਾ ਨਹੀਂ ਕੀਤੀ, ਮੈਂ ਕੀ ਲੈਣਾ। ਇੱਕ ਬਾਬੇ ਨਾਲ ਤੂੰ ਇੰਟਰਵਿਊ ਕਰਦਾ, ਜਨਾਨੀਆਂ ਵਾਂਗੂ ਤੇਰੇ ਬੱਖੀ ਵਿੱਚ ਬੈਗ ਟੰਗਿਆ ਹੋਇਆ, ਪਰਸ ਟੰਗਿਆ ਹੋਇਆ। ਪਹਿਲਾਂ ਕੋਈ ਸਿੱਖ ਤਾਂ ਲਓ, ਕਿੱਥੋਂ ਸਿੱਖੀ ਹੈ ਪੱਤਰਕਾਰੀ?
ਸਮਝ ਨਹੀਂ ਆਉਂਦੀ ਗੱਲ ਕੀ ਹੁੰਦੀ ਹੈ, ਕਰਦੇ ਕੀ ਨੇ। ਮੈਂ ਤੇਰਾ ਨਾਂ ਭਰਾਵਾ ਕਦੋਂ ਲਿਆ? ਅਸੀਂ ਤੁਹਾਡੇ ਕੋਲੋਂ ਲੈਣਾ ਕੀ ਹੈ? ਨਾਲੇ ਮਸਲਾ ਜਿਹੜਾ ਚੰਦਭਾਨ ਦਾ ਹੈ, ਮੇਰੇ ਵੱਲ ਤੁਸੀਂ ਤੀਰ ਤਾਂ ਛੱਡ ਦਿਓ ਵੀ ਸ਼ਾਇਦ ਬੂਟਾ ਸਿੰਘ ਸਾਡੇ ਵੱਲ ਤੀਰ ਛੱਡ ਦੇ ਤੇ ਸਾਡੀ ਕੋਈ ਗੱਲਬਾਤ ਬਣ ਜੇ। ਤੂੰ ਮੈਨੂੰ ਉਦਾਂ ਹੀ ਕਹਿੰਦਾ ਵੀ ਗਿਆਨੀ ਜੀ, ਮੈਂ ਫਿਲਮਾਂ ਦੇ ਵਿੱਚ ਕੰਮ ਕਰਦਾ ਹੈਗਾ, ਮੈਂ ਮੁੰਡਾ ਤੇ ਜੱਟਾਂ ਦਾ, ਤੇ ਪਰ ਮੈਂ ਰੋਲ ਭੰਡਾਂ ਵਾਲੇ ਕਰਨੇ ਨੇ, ਠਰਕੀ ਬਾਬਾ ਫਿਲਮਾਂ ਬਣਾਉਣੀਆਂ ਨੇ, ਤੁਸੀਂ ਥੋੜੀ ਜਿਹੀ ਮੇਰੀ ਪ੍ਰਮੋਸ਼ਨ ਕਰ ਦਿਓ, ਮੈਂ ਕਰ ਦਿੰਦਾ, ਕੋਈ ਵੱਡੀ ਗੱਲ ਨਹੀਂ। ਪਰ ਐਡੇ ਵੱਡੇ ਪੱਤਰਕਾਰ ਬਣ ਕੇ ਨਾ ਚੈਨਲ ਦਾ ਨਾਂ ਪਤਾ ਕੀ ਰੱਖਿਆ? ਬੂਟਾ ਗਰਾਰੀ। ਕਿਹੜੀ ਗਰਾਰੀ ਹੈ ਤੇਰੀ? ਸਿੱਧੂ ਮੂਸੇਵਾਲਾ ਤੂੰ ਵੀ ਤੇਰਾ YouTube ਤੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਨੇ, ਤੈਨੂੰ ਇਦਾਂ ਫੀਲਿੰਗਾਂ ਹੁੰਦੀਆਂ, ਇਹ ਸਮਝਦਾ ਤੂੰ? ਕਿਹੜੀ ਗਰਾਰੀ ਹੈ ਤੇਰੀ? ਤੇਰੇ ਵਰਗੇ ਨਾ ਛੱਤੀ ਗਰਾਰੀਆਂ ਮਿਲਦੀਆਂ ਸਾਨੂੰ, ਅਸੀਂ ਦੰਦੇ ਭੋਰਨ ਲੱਗੇ ਮਿੰਟ ਲਾਉਂਦੇ ਆ। ਠੀਕ ਹੈ ਨਾ? ਆਪਣੀ ਔਕਾਤ ਵਿੱਚ ਰਹਿ, ਪਹਿਲਾਂ ਕੁਝ ਸਿੱਖ ਲਓ, ਚਾਰ ਕਿਤਾਬਾਂ ਪੜ੍ਹ ਲਓ। ਤੂੰ ਕੌਣ ਮੈਂ ਖਾਮਖਾ। ਹੁਣ ਗੰਗਾ ਵਹਿੰਦੀ ਹੈ, ਚੰਦਭਾਨ ਜਾਓ ਤੇ ਹੱਥ ਧੋ ਲਓ, ਸ਼ਾਇਦ ਕੋਈ ਗੱਲ ਬਣ ਜੇ। ਕਮਾਲ ਕਰਦੇ ਹੋ ਯਾਰ ਤੁਸੀਂ। ਪਹਿਲੀ ਗੱਲ ਤੈਨੂੰ ਇਹ ਨਹੀਂ ਪਤਾ, ਤੂੰ ਆਪਣੀ ਵੀਡੀਓ ਵਿੱਚ ਮੇਰੀ ਵੀਡੀਓ ਦਾ ਸ਼ਾਰਟ ਚਲਾਇਆ, ਸਟ੍ਰਾਈਕ ਅਸੀਂ ਮਾਰ ਸਕਦੇ ਹਾਂ, ਫਿਰ ਕੀ ਬਣੂ? ਇਹ ਸਹੀ ਹੈ ਨਾ? ਤੁਸੀਂ ਆਪਣੀ ਔਕਾਤ ਵਿੱਚ ਰਹਿ ਕੇ ਚਾਰ ਪੈਸਿਆਂ ਦਾ ਕੰਮ ਕਰੋ। ਕਹਿੰਦਾ ਜੀ ਤੁਸੀਂ ਕੁਲਦੀਪ ਸਰਪੰਚ ਨੂੰ ਆਪਣੇ ਚੈਨਲ ਦੀ ਕਮਾਈ ਦੇ ਦਿਓ, ਗਗਨ ਨੂੰ ਕਹਿੰਦਾ ਤੀਹ ਹਜ਼ਾਰ ਦੇ ਦਿਓ, ਮੈਨੂੰ ਦੇ ਦਿਓ। ਕਿਉਂ ਅਸੀਂ ਕਿਉਂ ਦੇ ਦਈਏ? ਸਾਡੀਆਂ ਖੁਰਲੀਆਂ 'ਚ ਹੱਥ ਮਾਰਦਾ ਤੂੰ, ਮੇਰੇ ਘਰ ਵਿੱਚ ਤੂੰ ਭਾਂਡੇ ਮਾਂਜ ਕੇ ਜਾਂਦਾ ਵੀ ਤੈਨੂੰ ਤਨਖਾਹ ਦੇ ਦਈਏ ਅਸੀਂ। ਇੱਕ ਪਾਸੇ ਤੂੰ ਜੱਟ ਹੈ, ਦੂਜੇ ਪਾਸੇ ਤੂੰ ਮੇਰੇ ਕੋਲ ਤੀਹ ਹਜ਼ਾਰ ਮੰਗਦਾ। ਤੁਸੀਂ ਤਾਂ ਨਾ ਫੁਕਰੇ ਲੋਕਾਂ ਨੇ, ਜਿਹੜੇ ਅਸਲ ਜੱਟ ਸੀ, ਕਬੀਲੇ ਵਾਲੇ, ਖੇਤੀ ਕਰਨ ਵਾਲੇ, ਤੁਸੀਂ ਉਹਨਾਂ ਦਾ ਜਲੂਸ ਕੱਢਤਾ ਤੁਸੀਂ ਲੋਕਾਂ ਨੇ, ਤੁਹਾਨੂੰ ਸ਼ਰਮ ਹੀ ਕੋਈ ਨਹੀਂ। ਇਦੋਂ ਵੱਧ ਜੇ ਕੁਝ ਹੋਰ ਸੁਣਨਾ ਹੋਇਆ, ਇਹ ਰਾਜਸਥਾਨੀ ਨੂਣ ਤਾਂ ਦਿੱਤਾ ਕਿਉਂਕਿ ਹਾਜ਼ਮਾ ਸਹੀ ਹੋ ਜਾਂਦਾ। ਇਹ ਤੁਹਾਨੂੰ ਵੀ ਪਤਾ ਵੀ ਰਾਜਸਥਾਨੀ ਨੂਣ ਕਿਹਨੂੰ ਦਿੱਤਾ ਜਾਂਦਾ, ਕਿਹਦਾ ਹਾਜ਼ਮਾ ਸਹੀ ਹੁੰਦਾ। ਮੈਂ ਅੱਗੇ ਕੁਝ ਬੋਲਣਾ ਨਹੀਂ ਚਾਹੁੰਦਾ। ਜੇ ਹਾਜ਼ਮਾ ਸਹੀ ਹੋ ਗਿਆ ਠੀਕ ਹੈ, ਜੇ ਨਾ ਸਹੀ ਹੋਇਆ ਤਾਂ ਦੁਬਾਰੇ ਦਸ ਦਿਨ ਦੁਬਾਰਾ ਨੂਣ ਫੇਰ ਦੇ ਦਿਆਂਗੇ। ਮੈਂ ਰਾਜਸਥਾਨੀ ਨੂਣ ਨਾ ਦਸ ਬਾਰਾਂ ਕਿਲੋ ਆਪਣੇ ਘਰੇ ਰੱਖਿਆ ਹੋਇਆ, ਇਹ ਤੁਹਾਡੇ ਵਰਗਿਆਂ ਨੂੰ ਦੇਣ ਵਾਸਤੇ ਰੱਖਿਆ, ਤੁਹਾਡਾ ਹਾਜ਼ਮਾ ਸਹੀ ਹੋ ਜੇ, ਤੁਹਾਨੂੰ ਬੋਲਣ ਦੀ ਅਕਲ ਆ ਜੇ। ਅਸੀਂ ਗੱਲ ਕੀਤੀ ਹੈ ਠੋਕ ਵਜਾ ਕੇ ਵੀ ਤੁਸੀਂ ਇੱਕ ਤਰਫੀ ਗੱਲ ਕਰਦੇ ਹੋ, ਤੁਸੀਂ ਧਨਾੜ।
ਕਹਿ ਲਈਏ ਮਲਕ ਭਾਗੋ ਦੇ ਹੱਕ ਵਿੱਚ ਖੜਦੇ ਹੋ। ਤੁਹਾਡਾ ਕਿਰਦਾਰ ਨਹੀਂ ਤੁਸੀਂ ਸਾਂਝੀ ਗੱਲ ਕਰ ਸਕੋ, ਤੁਸੀਂ ਸੱਚ ਦੇ ਨਾਲ ਖੜ ਸਕੋ। ਤੁਹਾਨੂੰ ਤਾਂ ਦਲਾਲ ਮੀਡੀਆ ਕਿਹਾ ਸੀ। ਨਾਲੇ ਤੇਰਾ ਨਾਂ ਤਾਂ ਕਾਕਾ ਲਿਆ ਨਹੀਂ ਸੀ ਮੈਂ, ਤੇਰੀ ਪ੍ਰਮੋਸ਼ਨ ਹੋ ਗਈ ਉਦਾਂ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।